ਲਓ ਵੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਕਿਵੇਂ ਦੋ ਨੌਜਵਾਨ ਆਪਣੀ ਵੀ ਜਾਨ ਜੋਖਮ 'ਚ ਪਾ ਰਹੇ ਆ ਤੇ ਦੂਸਰਿਆਂ ਦੀ ਜ਼ਿੰਦਗੀ ਦੇ ਨਾਲ ਵੀ ਖਿਲਵਾੜ ਕਰ ਰਹੇ ਆ। ਮੋਟਰਸਾਈਕਲ ਦੇ ਉੱਤੇ ਇਹਨਾਂ ਨੇ ਬਹੁਤ ਵੱਡਾ ਦਰੱਖ਼ਤ ਦਾ, ਦੇਖੋ ਕਿੱਡਾ ਦਰੱਖ਼ਤ ਦਾ ਟਾਹਣਾ ਆ, ਪੂਰੇ ਦਾ ਪੂਰਾ ਦਰੱਖ਼ਤ ਹੀ ਮੋਟਰਸਾਈਕਲ ਦੇ ਉੱਤੇ ਲੱਦਿਆ ਆ। ਫਿਲੌਰ ਦੇ ਨੂਰਮਹਿਲ ਰੋਡ ਦੀ ਇਹ ਸਾਰੀ ਵੀਡੀਓ ਆ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਕਿੰਨੀ ਇਹਨਾਂ ਨੌਜਵਾਨਾਂ ਨੇ ਜਾਨ ਜੋਖਮ ਦੇ ਵਿੱਚ ਪਾਈ ਆ, ਕਈ ਹਾਦਸਿਆਂ ਨੂੰ ਇਹਨਾਂ ਨੇ ਸੱਦਾ ਦਿੱਤਾ। ਦੇਖੋ ਤੁਸੀਂ ਦੇਖਿਆ ਕਿਵੇਂ ਇੱਕ ਬਜ਼ੁਰਗ ਦੀਆਂ ਲੱਤਾਂ ਦੇ ਵਿੱਚ ਇਹ ਦਰੱਖ਼ਤ ਨੂੰ ਮਾਰਦੇ ਆ, ਮੋਟਰਸਾਈਕਲ ਤੇ ਜਾਂਦੇ, ਗੱਡੀਆਂ ਦੇ ਵਿੱਚ ਦਰੱਖ਼ਤ ਲੱਗ ਰਹੇ ਆ। ਪਰ ਇਹ ਪੰਜਾਬ ਦਾ ਇਹ ਦੁਖਾਂਤ ਆ ਕਿ ਲੋਕ ਆਪਣੇ ਆਪ ਵੀ ਹਾਦਸਿਆਂ ਨੂੰ ਸੱਦਾ ਦਿੰਦੇ ਆ। ਆਏ ਦਿਨ ਪੰਜਾਬ ਦੇ ਅੰਦਰ ਸੜਕੀ ਹਾਦਸੇ ਹੁੰਦੇ ਰਹਿੰਦੇ ਆ, ਬੇਸ਼ਕੀਮਤੀ ਜਾਨਾਂ ਜਾਂਦੀਆਂ ਇਹਨਾਂ ਸੜਕੀ ਹਾਦਸਿਆਂ ਦੇ ਅੰਦਰ। ਪਰ ਬੜਾ ਅਫਸੋਸ ਦੇ ਨਾਲ, ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਲੋਕ ਬਿਲਕੁਲ ਵੀ ਧਿਆਨ ਨਹੀਂ ਦਿੰਦੇ, ਬਿਲਕੁਲ ਵੀ ਜਾਨ ਦੀ ਪਰਵਾਹ ਨਹੀਂ ਕਰਦੇ, ਨਾ ਆਪਣੀ ਦੀ ਨਾ ਦੂਸਰਿਆਂ ਦੀ। ਇਹ ਸੋਚਦੇ ਹੀ ਨਹੀਂ ਕਿ ਤੁਹਾਡੀ ਛੋਟੀ ਜਿਹੀ ਗਲਤੀ ਤੁਹਾਡਾ ਤੇ ਦੂਸਰਿਆਂ ਦਾ ਕਿੰਨਾ ਵੱਡਾ ਜਿਹੜਾ ਉਹ ਨੁਕਸਾਨ ਕਰ ਸਕਦੀ ਹੈ। ਇਹ ਤੁਸੀਂ ਦੇਖ ਹੀ ਰਹੇ ਆ, ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਆ ਤੁਹਾਡੇ ਨਾਲ। ਫਿਲੌਰ ਦੇ ਨੂਰਮਹਿਲ ਰੋਡ ਦੀ ਇਹ ਵੀਡੀਓ ਆ। ਦੇਖੋ ਨੌਜਵਾਨਾਂ ਨੇ ਪੂਰੇ ਦਾ ਪੂਰਾ ਦਰੱਖ਼ਤ ਜਿਹੜਾ ਮੋਟਰਸਾਈਕਲ ਦੇ ਉੱਤੇ ਲੱਦਿਆ ਹੈ ਤੇ ਆਪਣੀ ਤੇ ਦੂਸਰਿਆਂ ਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹ ਮੋਟਰਸਾਈਕਲ ਦੇ ਉੱਤੇ ਹੀ ਦਰੱਖ਼ਤ ਲੱਦ ਕੇ ਲਿਜਾ ਰਹੇ ਆ। ਕਿਹਨਾਂ ਕਿਹਨਾਂ ਗੱਡੀਆਂ ਦੇ ਵਿੱਚ ਤੇ ਆਮ ਰਾਹਗੀਰਾਂ ਦੇ ਵਿੱਚ ਇਹ ਵੱਜਦੇ ਜਾ ਰਹੇ ਆ ਵੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਆ। ਸੋ ਦੋਸਤੋ, ਇਹੀ ਅਪੀਲ ਆ ਸਾਰੇ ਇਸ ਵੀਡੀਓ ਦੇ ਰਾਹੀਂ ਜੋ ਵੀਡੀਓ ਨੂੰ ਦੇਖ ਰਹੇ ਆ ਉਹਨਾਂ ਨੂੰ ਵੀ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਘਰਾਂ ਦੇ ਵਿੱਚ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ ਆ, ਇਸ ਲਈ ਬਿਲਕੁਲ ਵੀ ਇਹੋ ਜਿਹੀਆਂ ਗਲਤੀਆਂ ਨਾ ਕਰੋ ਜਿਹੜੀਆਂ ਤੁਹਾਡੇ ਜਾਂ ਦੂਸਰਿਆਂ ਦੇ ਲਈ ਜਾਨਲੇਵਾ ਸਾਬਤ ਹੋ ਜਾਣ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਤੋਂ ਸਬਕ ਜ਼ਰੂਰ ਸਿੱਖੋਗੇ ਤੇ ਇਹੋ ਜਿਹੀ ਗਲਤੀ ਕੋਈ ਵੀ ਇਨਸਾਨ ਨਹੀਂ ਕਰੇਗਾ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।